ਇਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ ਜੋ ਚੱਬੇ ਵਾਲੇ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਲਕੈਤੀ ਕੀਤੀ ਸੀਗੀ ਉਹਦੇ ਵਿੱਚ ਅਸੀਂ ਸਾਡੀ ਟੀਮ ਜੋ ਐਸਪੀ ਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਈਡੈਂਟੀਫਾਈ ਹੋਏ ਸੀਗੇ ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ ਉਹ ਹਰਦੀਪ ਹਰਪ੍ਰੀਤ ਤੇ ਜਸਵਿੰਦਰ ਸੀਗੇ ਉਨ੍ਹਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ ਜੋ ਕਿ ਉਸ ਮੌਕੇ ਵਾਰਦਾਤ ਤੇ ਮੌਜੂਦ ਸੀਗੇ ਇਹਨਾਂ ਨੇ ਅੰਜਾਮ ਦਿੱਤਾ ਸੀ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਆ ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀ ਕਿ ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸ ਐਚ ਓ ਚੱਬੇਵਾਲ ਐਂਡ ਇਨਚਾਰਜ ਸੀਆਈਏ ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਆ ਸਾਹਮਣਾ ਹੋਇਆ ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲੇ ਰੋਕਣ ਦੀ ਉਹਨਾਂ ਨੂੰ ਕਿਹਾ ਗਿਆ ਬਟ ਉਹਨਾਂ ਨੇ ਰੁਕਿਆ ਨਹੀਂ ਬਟ ਉਹਨਾਂ ਕੋਲ ਹਥਿਆਰ ਸੀਗਾ ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ ਕੋਸ਼ਿਸ਼ ਕੀਤਾ ਬਟ ਉਹ ਫੇਰ ਨਹੀਂ ਮੰਨੇ ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰੈਟੇਲੀਏਸ਼ਨ ਕੀਤੀ ਗਈ ਜਿਦੇ ਵਿੱਚ 4-5 ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ ਜਿਦੇ ਵਿੱਚ ਜੋ ਦਲਜੀਤ ਸਿੰਘ ਉਫ ਡੱਲੀ ਹੈਗਾ ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਉਦੇ ਪਾਉਂ ਦੇ ਵਿੱਚ ਗੋਲੀ ਲੱਗੀ ਹੈਗੀ ਐਂਡ ਹੀ ਹੈਜ਼ ਬੀਨ ਰੈਫਰਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਫਾਰ ਟਰੀਟਮੈਂਟ ਐਂਡ ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ ਹੀ ਹੈਜ਼ ਬੀਨ ਟੇਕਨ ਇਨਟੂ ਕਸਟਡੀ ਜੋ ਜੋ ਇਹ ਦਲਜੀਤ ਸਿੰਘ ਉਹ ਡੱਲੀ ਹੈਗਾ ਇਹਦੇ ਤੇ ਪਹਿਲਾਂ 14 15 ਐਫ ਆਈ ਆਰ ਹੈ ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ ਕਈ ਅੰਡਰ ਟ੍ਰਾਇਲ ਨੇ 302 ਕੀ ਮਰਡਰ ਦੀ ਅਟੈਂਪਟ ਟੂ ਮਰਡਰ ਰੋਬਰੀ ਡਕੈਤੀ ਸਨੇਚਿੰਗ ਪ੍ਰिजन ਐਕਟ ਦੀ ਐਫ ਆਈ ਆਰ ਐਂਡ ਡੀ ਪੀ ਐਸ ਕਈ ਕਈ ਐਫਆਈਆਰ ਦੇਤੇ ਦਰਜ ਹੈ ਕਾਫੀ ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ ਉਹਦੇ ਤੇ ਵੀ ਲੁੱਟ ਖੋਹ ਦੀ ਐਂਡ ਮਾ ਇਦਾਂ ਦੀ ਐਫਆਈਆਰ ਦਰਜ ਹੈ ਦੋ ਤਿੰਨ ਦੋ ਆਈ ਥਿੰਕ ਜੋ ਐਫਆਈਆਰ ਉਹਦੇ ਤੇ ਵੀ ਦਰਜ ਹੈ ਉਹ ਪੀਓ ਵੀ ਹੈਗਾ ਸਾਡਾ ਇਨ ਕੇਸਸ ਦੇ ਵਿੱਚ ਤੇ ਇਹਨਾਂ ਨੇ ਕਾਫੀ ਅੱਛਾ ਅਜ ਕੰਮ ਕੀਤਾ ਹੈਗਾ ਜੋ ਇਹ ਇਦਾਂ ਦੇ ਡਰੇਡਡ ਕ੍ਰਾਈਮਨਲਸ ਹੈਗੇ ਕ੍ਰਾਈਮ ਨੂੰ ਅੰਜਾਮ ਦਿੰਦੇ ਐਂਟੀ ਸੋਸ਼ਲ 엘ਿਮੈਂਟਸ ਹੈ ਤੇ ਬੜਾ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਕਿੰਨੇ ਹਥਿਆਰ ਇਹਨਾਂ ਕੋਲ ਜੀ ਇਹ ਕੰਟਰੀ ਮੇਡ ਵੈਪਨ ਜੋ ਕਿ ਸਾਹਮਣੇ ਦਿਖ ਰਿਹਾ ਹੈਗਾ ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਦਾ ਲੱਗਦਾ ਸਾਨੂੰ ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ ਫੀ ਰਿਕੋਰਡਿੰਗਲੀ ਤੁਹਾਨੂੰ ਦੱਸ ਰਹੀ ਹਾਂ ਪਾਮਬਾਰ ਦਾ ਕਿਚ ਵਿੱਚ ਪੰਜ ਹੀ ਜਣੇ ਸ਼ਾਮਿਲ ਸੀ ਜਾਂ ਹੋਰ ਵੀ ਹੈ ਨਹੀਂ ਦੇਖੋ ਹਾਲ ਕੀ ਘੜੀ ਉੱਥੇ ਜੋ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ ਬਟ ਕਿਸ ਨੇ ਪਨਾ ਦਿੱਤੀ ਕਿਸ ਨੇ ਵਹੀਕਲ ਅਰੇਂਜ ਕੀਤਾ ਕਿਸ ਨੇ ਵੈਪਨ ਅਰੇਂਜ ਕੀਤਾ ਇਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਹਨ ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਵੈਪਨ ਵੀ ਜਿੱਦਾਂ ਉੱਥੇ ਉਹਨਾਂ ਨੇ ਆਰਮ ਡਰਾਬਰੀ ਕੀਤੀ ਸੀਗੀ ਤੋਂ ਵੈਪਨ ਵੀ ਰਿਕਵਰ ਅਮੋਸਟ ਪ੍ਰੋਬਲੀ ਯਹੀ ਹੋਣਾ ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ ਵਹੀਕਲ ਵੀ ਬਰਾਮਦ ਹੋ ਗਏ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏਗੀ ਟੋਟਲ ਰਾਉਂਡ ਕਿੰਨੇ ਹੋਏ ਜੇ ਅਬੀ ਐਗਜੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ ਬਟ ਆਈ ਥਿੰਕ 4 ਰਾਉਂਡ ਹੁਣਾ ਵੱਲੋਂ ਹੋਏ ਐ ਤੇ 4-5 ਰਾਉਂਡ ਸਾਡੀ ਪੁਲਿਸ ਪਾਰਟੀ ਵੱਲੋਂ ਕਿ